ਚਾਰ ਮੁਕਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ। ਇੱਥੇ ਦੂਲੋ ਪ੍ਰਭ ਤਾਂ ਫਿਰ ਇੱਥੇ ਤਾਂ ਰਾਮ ਤੇ ਕ੍ਰਿਸ਼ਨ ਤੇ ਗਾਹਾਂ ਜਾਂਦੇ ਹੀ ਨਹੀਂ ਤੁਸੀਂ। ਤੁਸੀਂ ਤਾਂ ਮੂਰਤੀ ਨਾਲ ਜੋੜਤਾ ਲਿਜਾ ਕੇ। ਇਹ ਕੀ ਚੀਜ਼ ਹੈ? ਗੁਰਬਾਣੀ ਵੀ ਬਹੁਤ, ਇਹਨੇ ਤਾਂ ਤੁਸੀਂ ਕਹਿੰਦੇ ਹੋ ਮੰਦਰ ਘੁਮਾਤਾ ਤੁਹਾਡਾ, ਤੁਹਾਡਾ ਮੰਦਰ ਇਹ ਫੇਰ ਤਾਂ ਘੁਮਾਤਾ, ਇਹ ਬੰਦੇ ਦੀ ਜਾਨ, ਇਹ ਮੰਦਰ ਘੁਮਾਤਾ ਇਹਨੇ, ਇਹ ਗੱਲ ਨਹੀਂ, ਮੰਦਰ ਘੁਮਾਤਾ ਤੁਹਾਡਾ। ਇਹਨੂੰ ਖੋਜਦੇ ਕੀ ਕਹਿ ਗਿਆ ਇਹ ਗੱਲ ਨਾਮਦੇਵ? ਚਾਰ ਮੁਕਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ। ਗਿਆਨ ਇੱਕ ਹੈ, ਭਾਵੇਂ ਗੱਲਾਂ ਦੋ ਨੇ। ਜੇ ਗਿਆਨ ਪ੍ਰਾਪਤੀ ਹੈ ਤਾਂ ਮੁਕਤ ਪ੍ਰਾਪਤੀ ਹੈ। ਜੇ ਗਿਆਨ ਹੋ ਗਿਆ ਕਿ ਮਾਇਆ ਹੀ ਕਾਰਨ ਹੈ ਸਾਡੇ ਜੰਮਣ ਮਰਨ ਦਾ, ਤਾਂ ਮਾਇਆ ਦਾ ਤਿਆਗ, ਮਾਇਆ ਮਨੋਂ ਵਿਸਰਨ ਲੱਗ ਜੂਗੀ। ਮਾਇਆ ਨੂੰ ਮਨੋਂ ਵਿਸਾਰਨਾ ਸ਼ੁਰੂ ਕਰ ਦੂਗਾ ਆਦਮੀ ਹੌਲੀ ਹੌਲੀ, ਇੱਕਦਮ ਨਹੀਂ ਵਿਸਰਨੀ। ਪਰ ਹੁਣ ਕੀ ਹੈ, ਮਾਇਆ ਮਨੋਂ ਨਾ ਵਿਸਰੈ। ਇਹ ਤਾਂ ਮਨੋਂ ਵਿਸਰਦੀ ਹੋਈ ਹੈ ਨਹੀਂ, ਕਿਵੇਂ ਵਿਸਰੇ? ਇਹਨੂੰ ਸਮਝਾਇਆ ਜਾਵੇ ਵੀ ਇਹ ਜ਼ਹਿਰ ਹੈ। ਮਾਇਆ ਛਡਾਏ ਰਹੀ ਹੈ ਗੁਰਬਾਣੀ ਸਮਝਾ ਕੇ, ਹੋਰ ਕੀ ਕਰ ਰਹੀ ਹੈ? ਔਰ ਮੰਗੇ ਦਮਾ ਦਮ, ਸਾਰਾ ਦਿਨ ਮਾਇਆ ਹੀ ਮੰਗਦੇ ਨੇ, ਅਰਦਾਸਾਂ ਕਰ। ਜੋ ਧਰਮ ਹੈ ਉੱਥੇ ਮਾਇਆ ਦੀ ਪ੍ਰਾਪਤੀ ਦੀ ਗੱਲ ਹੋ ਰਹੀ ਹੈ ਸੰਸਾਰ ਦੇ ਵਿੱਚ, ਤੇ ਫਿਰ ਮੁਕਤੀਆਂ ਚਾਰੇ ਕਿਵੇਂ ਮਿਲ ਜਾਣਗੀਆਂ? ਸਿੱਧੀ ਚਾਰੇ ਕਿਵੇਂ ਮਿਲ ਜਾਣਗੀਆਂ? ਚਾਰ ਪ੍ਰਕਾਰ ਦੀ ਸਿੱਧੀ, ਚਾਰ ਪ੍ਰਕਾਰ ਦੀ ਸੋਝੀ ਹੈ। ਚਾਰੇ ਪ੍ਰਕਾਰ ਦੀ ਸੋਝੀ ਆਊਗੀ, ਚਾਰ ਪ੍ਰਕਾਰ ਦਾ ਗਿਆਨ ਆਊਗਾ। ਚਾਰੇ ਵੇਦਾਂ ਦਾ ਗਿਆਨ ਜਦ ਕੋਲ ਆ ਗਿਆ ਤਾਂ ਛੁੱਟੂਗੀ ਮਾਇਆ, ਨਹੀਂ ਛੁੱਟਣੀ। ਚਾਰ ਵੇਦ ਉਹ ਨਹੀਂ ਜਿਹੜੇ ਲਿਖੇ ਹੋਏ ਨੇ, ਉਹ ਵੇਦਾਂ ਦੀ ਨਹੀਂ ਗੱਲ ਹੈ। ਸਾਡੇ ਚਾਰ ਵੇਦ ਹੋਰ ਨੇ, ਚਾਰ ਵੇਦ Kabir ਨੇ ਦੱਸਤੇ। ਰੋੜਾ ਹੋ ਰਹਾ ਬਾਟਕਾ, ਬਾਟ ਦਾ ਰੋੜਾ ਨਹੀਂ ਬਣਨਾ ਸੀ, ਕਿਉਂਕਿ ਅੱਗੇ ਲਿਖਤਾ ਨਾ ਰੋੜਾ ਪਿਆ ਤਾਂ ਕਿਆ ਪਿਆ। ਪਹਿਲਾਂ ਕਿਹਾ ਰੋੜਾ ਹੋ ਰਿਹਾ ਬਾਟਕਾ, ਨਿਮਾਣਾ ਜਿਹਾ ਆਦਮੀ ਬਣ ਜਾ, ਨਿਮਾਣਾ ਜਿਹਾ। ਤਜ ਮਨ ਕਾ ਅਭਿਮਾਨ, ਐਸਾ ਤੇਰਾ ਦਾਸ ਹੋਏ ਤਾਹੇ ਮਿਲੇ ਭਗਵਾਨ। ਇਹ ਵੀ ਚਾਰੇ, ਇੱਥੇ ਚਾਰੇ ਮੁਕਤੀਆਂ ਚਾਰੇ ਸਿੱਧੀਆਂ ਦੀ ਗੱਲ ਆ ਜਾਣੀ ਹੈ। ਇਹਦੇ ਵਿੱਚ ਵੀ ਚਾਰੇ ਮੁਕਤੀਆਂ ਚਾਰੇ ਸਿੱਧੀਆਂ ਦੀ ਗੱਲ ਹੈ, ਇਹਦੇ ਵਿੱਚ ਹੀ ਪਈ ਹੈ। ਬਈ ਆਪਣਾ ਰੋੜੇ ਵਾਂਗੂ ਬਣ ਜਾਓ, ਰੋੜੇ ਦੀ ਕਦਰ ਨਹੀਂ ਹੁੰਦੀ। ਦੇਖੋ ਸਾਬਤ ਇੱਟ ਦੀ ਕਬਰ ਹੈ, ਦੋ ਰੋੜੇ ਕਦਰ ਹੈ ਸਾਬਤ ਇੱਟ ਦੀ, ਦੋ ਰੋੜੇ ਕਰ ਦਈਏ ਬਸ।
ਕਦਰ ਘੱਟ ਜਾਂਦੀ।
ਚਿੱਤਰ ਮਨ ਦੀ ਕਦਰ ਇਸੇ ਕਰਕੇ ਨਹੀਂ ਦੋ ਹੋ ਗਏ, ਇਹ ਰੋੜੇ ਬਣ ਕੇ ਦੋਏ ਚੱਕ ਕੇ ਬਾਹਰ ਸਿੱਟਤੇ ਉਹਨਾਂ ਨੇ।
ਉਹ ਮਾਲਕ ਜਿਹੜੇ ਰੋੜੇ ਤਾਂ ਉੱਥੇ ਹੀ ਛੱਡ ਜਾਂਦੇ ਨੇ ਅਗਲੇ, ਜੇ ਬਾਹਰਲੇ ਪਾਸੇ ਦੀਵਾਰ ਕਰਦੇ ਕਰਦੇ ਰੋੜੇ ਰਹਿ ਕੇ ਕਹਿੰਦੇ ਚੱਲ ਰੋੜਿਆਂ ਦਾ ਕੀ ਹੈ, ਛੱਡੋ ਪਰੇ, ਸਭ ਸਭ ਇੱਟ ਲੈ ਜਾਓ। ਰੋੜੇ ਤਾਂ ਬਾਹਰੇ ਛੱਡ ਜਾਂਦੇ ਨੇ ਅਗਲੇ। ਰੋੜਾ ਹੋ ਰਹੁ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਤੇਰਾ ਦਾਸ ਹੋਏ ਤਾਹੇ ਮਿਲੇ ਭਗਵਾਨ। ਕਹਿੰਦੇ ਜੇ ਤੇਰੀ ਕਦਰ ਨਹੀਂ ਤਾਂ ਨਾ ਸਹੀ। ਕਹਿੰਦੇ ਰੋੜਾ ਪਿਆ ਤਾਂ ਕਿਆ ਪਿਆ, ਰੋੜਾ ਨਹੀਂ ਬਣਨਾ ਰਸਤੇ, ਜੇ ਤੂੰ ਰੋੜਾ ਬਣ ਗਿਆ ਰੋੜੇ ਹੀ ਪੈਦਾ ਹੋ ਜਾਣਗੇ ਸਾਰੇ, ਗਾਂਹ ਜਾਣਾ ਜੋ ਰਸਤਾ ਬੰਦ ਕਰ ਦੇਗਾ, ਰੋੜੇ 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 ਸੁੱਟਦੀ, ਰਸਤਾ ਬੰਦ ਹੋ ਜਾਊਗਾ। ਰਸਤੇ ਰੋੜਾ ਬਣ ਕੇ ਨਹੀਂ ਬੈਠੀਦਾ ਹੁੰਦਾ, ਰੋੜੇ ਦਾ ਰੂਪ ਧਾਰ ਕਰਕੇ ਬੈਠਣਾ ਰਸਤਾ ਬੰਦ ਕਰਨ ਦੇ ਬਰਾਬਰ ਹੀ ਹੈ। ਇਹ ਜਿਹੜੇ ਛੋਟੇ ਛੋਟੇ ਸੰਤ ਬੈਠੇ ਨੇ ਨਾ ਗੁੱਗਾ ਮਾੜੀ ਤੇ ਉਹ ਛੋਟੇ ਜਿਹੇ ਹੱਥ ਹੌਲਾ ਕਰਨ ਵਾਲੇ, ਭੂਤਾਂ ਵਾਲੇ, ਹੋਰ ਇਹਦਾ ਰੋੜੇ ਹੀ ਨੇ, ਇੱਥੇ ਹੀ ਰੱਖ ਰਹੇ ਨੇ, ਡੱਕ ਰਹੇ, ਸੰਗਤ ਇਹਨਾਂ ਕੋਲ ਜ਼ਿਆਦਾ ਆਉਂਦੀ ਹੈ, ਇਹ ਸਭ ਰੋੜੇ ਨੇ। ਇਹਨਾਂ ਦੀ ਕਦਰ ਕਰਨ ਵਾਲੇ ਵੀ ਨੇ, ਰੋੜਿਆਂ ਦੀ ਕਦਰ ਵਾਲੇ ਵੀ ਹੈਗੇ ਨੇ, ਜ਼ਿਆਦਾ ਨੇ। ਬੁੱਧੀਹੀਨ ਰੋੜਿਆਂ ਨੂੰ ਮੰਨ ਲੈਂਦੇ ਨੇ, ਭਗਤ ਨੇ। ਉਹ ਤਾਂ Kabir ਕਹਿ ਰਿਹਾ ਰੋੜਾ ਹੋਇਆ ਤਾਂ ਪਿਆ ਤੋਂ ਕਿਆ ਪਿਆ। ਅਗਲੀ ਸਟੇਜ ਆਈ ਹੈ ਕਿ ਰੋੜੇ ਨੂੰ ਪੀਸ ਦਈਏ, ਮਿੱਟੀ ਬਣਾ ਦਈਏ ਬਰੀਕ, ਕਮ ਸੇ ਕਮ ਕੋਈ ਠੋਕਰ ਤਾਂ ਨਾ ਖਾਵੇ। ਫਿਰ ਉਹ ਕਹਿੰਦਾ ਵੀ ਖੇਹ ਪਈ ਤੋਂ ਕਿਆ ਪਿਆ, ਅੱਗੇ ਚਲਾ ਗਿਆ, ਜੋੜ ਲੱਗ ਗਏ ਅੰਗ, ਐਸਾ ਤੇਰਾ ਦਾਸ ਹੋਏ ਜਿਉ ਪਾਣੀ ਸਰਬੰਗ। ਪਾਣੀ ਵਰਗਾ ਹੋਵੇ, ਖੇਹ ਵਰਗਾ ਨਾ ਹੋਵੇ। ਫਿਕੇ ਤਾਂ ਜੇ ਉੱਡੇ ਕੋਈ ਉਹ ਗਿਆਨ ਨਾਲ ਅੜਾ ਕੇ ਉਹਨੂੰ ਅੱਖਾਂ 'ਚ ਪਾ ਦਿੰਦਾ। ਖੇਹ ਉਡਾਉਂਦੇ ਨੇ ਸਾਰੇ ਜਿਹੜੇ ਗਿਆਨ ਧਾਰਮਿਕ ਪ੍ਰਚਾਰ ਵਾਲੇ, ਖੇਹ ਜ਼ਿਆਦਾ ਉਡਾਈ ਹੈ, ਖੇਹ ਉਡਾਈ ਹੈ, ਲੋਕਾਂ ਨੂੰ ਅੰਨ੍ਹੇ ਕੀਤਾ ਇਹਨਾਂ ਨੇ, ਮਗਰ ਲਾਇਆ ਔਰ ਸ਼ੋਸ਼ਣ ਕੀਤਾ, ਪੈਸੇ ਦਾ ਵੀ ਕੀਤਾ, ਸਰੀਰਕ ਵੀ ਕੀਤਾ। ਖੇਹ ਉਡਾਉਂਦੇ ਨੇ, ਉਹੀ ਕਰਦੇ ਨੇ। ਜਿਨ੍ਹਾਂ ਨੇ ਖੇਹ ਉਡਾਈ ਹੈ ਉਹਨਾਂ ਨੇ ਐਸਾ ਹੀ ਕੀਤਾ। ਕਿਸੇ ਦੀ ਇੰਨੀ ਹਿੰਮਤ ਨਹੀਂ, ਜ਼ਰੂਰਤ ਨਹੀਂ ਹੋਈ ਜਿਹਨੇ ਇਹ ਕਹਿਤਾ ਹੋਵੇ ਇੰਨੀ ਪਬਲਿਕ ਦੇ ਵਿੱਚ ਕਿ ਦੁਨੀਆ ਕਹੇ ਪੱਥਰ ਮੇ ਭਗਵਾਨ ਨਹੀਂ, ਤੁਮ ਮਤ ਮਾਨਨਾ। ਐਸੀ ਗੱਲ ਅੱਜ ਤਾਈਂ ਨਹੀਂ ਕਿਸੇ ਨੇ ਕਹੀ। ਉਹ ਜਿਹਨੇ ਕਹੀ ਉਹਦਾ ਹਾਲ ਕੀ ਹੋਇਆ? ਹਾਲ ਕੀ ਆ ਉਹਦਾ? ਇੰਨੇ ਅਹੰਕਾਰ ਸੀ, ਇੰਨੀ ਜੁਰਤ ਕਰ ਲਈ, ਅੱਜ ਅੰਦਰ ਵੀ ਦੇਖ ਲਓ ਉਹਦਾ ਹਾਲ ਕੀ ਹੈ। ਸਭ ਤੋਂ ਡਾਊਨ ਵੀ ਉਹੀ ਅੱਜ, ਸਭ ਤੋਂ ਬੇਇੱਜ਼ਤੀ ਵੀ। ਸੱਚ ਦੇ ਸਾਹਮਣੇ ਖੜ੍ਹੇ ਹੋ ਕੇ ਸੱਚ ਦਾ ਇੰਨਾ ਵਿਰੋਧ ਕਰ ਦੇਣਾ ਮਜ਼ਾਕ ਦੀ ਗੱਲ ਨਹੀਂ ਹੈ। Kabir ਉਹ ਨਹੀਂ ਜਦ ਬੋਲੇ ਨੇ ਕੋਈ ਨਹੀਂ ਬੋਲਿਆ, ਬੋਲਿਆ ਕੋਈ? ਚੁੱਪ ਨੇ ਸਭ, ਕੋਈ ਵਿਰੋਧ ਨਹੀਂ ਕੀਤਾ। ਉਹਨੇ ਵਿਰੋਧ ਕੀਤਾ ਨਾ ਸੱਚ ਦਾ। ਜਦ ਮਾਰਕੀਟ 'ਚ ਗੱਲ ਆਈ ਕਿ ਪੱਥਰ 'ਚ ਭਗਵਾਨ ਹੈ ਨਹੀਂ, ਤਾਂ ਬੋਲਿਆ।
ਸੁਣ ਕੇ ਬੋਲਿਆ ਉਹ, ਇੰਟਰਨੈਟ ਤੇ ਸੁਣ ਕੇ ਬੋਲਿਆ, ਕਿਉਂਕਿ ਪੱਥਰ ਦੇ ਖਿਲਾਫ ਇੱਕ ਆਵਾਜ਼ ਉੱਠ ਖੜੀ। ਪਹਿਲਾਂ ਆਵਾਜ਼ ਦਬੀ ਹੋਈ ਸੀ, ਭਾਵੇਂ Kabir ਦੀ ਆਵਾਜ਼ ਸੀ, ਦਬਾਈ ਹੋਈ ਸੀ। ਜਦ ਇਹ ਹੋਇਆ ਪਾਤੀ ਤੋੜੇ ਮਲ ਨਹੀਂ ਪਾਤੀ ਪਾਤੀ ਜਿਓ, ਜਿਸ ਪਾਹਨ ਕੋ ਪਾਤੀ ਤੋੜੇ ਸੋ ਪਾਹਨ ਨਰ ਜੀਓ। ਜਦ ਇਹਦੀ ਵਿਆਖਿਆ ਹੋਈ ਉਹਦੇ ਕੋਲ ਚਲੀ ਗਈ, ਜਦ ਕਿਹਾ ਉਹਨੇ, ਜੇ ਕਿਹਾ ਤਾਂ ਹਾਲ ਕੀ ਹੈ? ਹਾਲ ਵੀ ਦੇਖ ਲਓ ਕੀ ਹੈ। ਸੱਚ ਦਾ ਵਿਰੋਧ ਕਰਨਾ ਕੋਈ ਮਜ਼ਾਕ ਗੱਲ ਨਹੀਂ ਹੈ। ਉਹ ਗਿਆ ਪੁੱਠਾ ਫਿਰੀ ਜਾਵੇ ਹੁਣ ਕਈ ਜਨਮ ਧੋ ਲਵੇ, ਨਹੀਂ ਉਤਰ ਸਕਦਾ ਕਲੰਕ। ਸੱਚ ਦਾ ਵਿਰੋਧ ਕੀਤਾ, ਅਪਰਾਧ ਕੀਤਾ, ਬਹੁਤ ਹਮਾਕਤ ਕੀਤੀ ਹੈ, ਹੰਕਾਰ ਸੀ, ਅੱਤ ਦਾ ਹੰਕਾਰ ਕੀਤਾ। ਉਹਨੂੰ ਪਤਾ ਨਹੀਂ ਮੈਂ ਕੀ ਕਹਿ ਰਿਹਾ, ਹੁਣ ਪਤਾ ਲੱਗਦਾ ਹੋਊਗਾ ਕੀ ਕਿਹਾ ਸੀ ਮੈਂ। ਹੁਣ ਵੀ ਲਿਆਵੇ ਮੂਰਤੀ ਚੋਂ ਕੱਢ ਲਵੇ, ਉਹ ਪ੍ਰਗਟ ਕਰ ਲਵੇ ਮੂਰਤੀ ਚੋਂ ਆਪਣੀ ਮਦਦ ਵਾਸਤੇ। ਹੁਣ ਜੇ ਹੈ ਤਾਂ ਪ੍ਰਗਟ ਕਰ ਲਵੇ, ਕੋਈ ਕਰਾਮਾਤ ਦਿਖਾਵੇ। ਹੋਇਆ ਤਾਂ ਕੁਛ ਵੀ ਨਾ। ਹਾਂਜੀ,
ਚਾਰੇ ਸਿੱਧੀ ਮਿਲ।
ਚਾਰੇ ਮੁਕਤੀ ਚਾਰੇ ਸਿੱਧੀ, ਚਾਰੇ ਕਿਸਮ ਦੀ ਸੋਝੀ ਹੈ, ਦੋ ਕਿਸਮ ਦੀ ਸੋਝੀ ਆ ਗਈ। ਰੋੜਾ ਨਹੀਂ ਹੋਣਾ, ਖੇਹ ਨਹੀਂ ਹੋਣਾ, ਖੇਹ ਨਹੀਂ ਉਡਾਉਣੀ, ਇਹੋ ਜਿਹਾ ਗਿਆਨ ਨਹੀਂ ਕਰਾਉਣਾ ਜਿਹੋ ਜਿਹਾ ਇਹਨੇ ਖੇਹ ਉਡਾਈ ਸੀ। ਮੂਰਤੀ ਮੈਂ ਹੈ ਤੋ ਮਤ ਮਾਨੋ, ਇਹ ਖੇਹ ਉਡਾਈ ਸੀ ਉਹਨੇ, ਲੋਕਾਂ ਦੀ ਅੱਖਾਂ 'ਚ ਘੱਟਾ ਪਾਇਆ ਸੀ, ਘੱਟਾ ਪਾਉਣ ਦੀ ਸਜ਼ਾ ਮਿਲੀ ਹੈ ਉਹਨੂੰ। ਇਹ ਖੇਹ ਉਡਾਈ ਸੀ, ਗਿਆਨ ਅੰਜਨ ਮਿਲ ਰਿਹਾ ਸੀ, ਗਿਆਨ ਅੰਜਨ ਦੀ ਜਗ੍ਹਾ ਉਹਨੇ ਘੱਟਾ ਪਾਤਾ ਲੋਕਾਂ ਦੇ ਵੀ ਗਿਆਨ ਦੇਣ ਨਹੀਂ ਦੇਣਾ ਮੈਂ, ਇਹਨਾਂ ਦੀ ਅੱਖ 'ਚ ਗਿਆਨ ਪੈਣ ਨਹੀਂ ਦੇਣਾ। ਗਿਆਨ ਦੇ ਸੁਰਮੇ ਦਾ ਵਿਰੋਧ ਕਰਕੇ ਖੇਹ ਪਾਤੀ ਅੱਖਾਂ 'ਚ ਲੋਕਾਂ ਨੂੰ ਅੰਨ੍ਹੇ ਕਰਨ ਵਾਸਤੇ, ਉਹਦੀ ਸਜ਼ਾ ਮਿਲੀ ਹੈ। ਮਿਲਣੀ ਉਸਦੀ ਸਜ਼ਾ ਪਰਮੇਸ਼ਰ ਨੇ ਦੇਣੀ ਹੈ। ਪਰਮੇਸ਼ਰ ਨੇ ਮੌਸਮ ਇਹੋ ਜਿਹਾ ਤਿਆਰ ਕੀਤਾ, ਪਰਮੇਸ਼ਰ ਦੀ ਰਜ਼ਾ ਨਾਲ ਇਹ ਸੱਚ ਦਾ ਪ੍ਰਚਾਰ ਹੋਣ ਲੱਗਿਆ। ਉਹਦੀ ਰਜ਼ਾ ਨਾਲ ਇਹ ਮੌਸਮ ਬਦਲਦੇ ਨੇ, ਉਹਦੀ ਰਜ਼ਾ ਨਾਲ ਇਹ ਰੁੱਤ ਬਦਲਦੀ ਹੈ, ਉਹਦੀ ਰਜ਼ਾ ਨਾਲ ਇਹ ਮੀਂਹ ਪੈਂਦਾ। ਮੀਂਹ ਪਿਆ ਪਰਮੇਸ਼ਰ ਪਾਇਆ, ਹੋਰ ਨਹੀਂ ਕੋਈ ਪਾ ਸਕਦਾ ਮੀਂਹ। ਸਾਇੰਸਦਾਨ ਜੋ ਮਰਜ਼ੀ ਕਹੀ ਜਾਣ, ਬੱਦਲ ਆਉਂਦੇ ਲੰਘ ਜਾਂਦੇ ਨੇ, ਸਾਇੰਸਦਾਨ ਰੋਕ ਲਿਆ ਕਰਨ ਫਿਰ। ਮੀਂਹ ਪਿਆ ਪਰਮੇਸ਼ਰ ਪਾਇਆ। ਮੀਂਹ ਤਾਂ ਸਮੁੰਦਰ ਦੇ ਵਿੱਚੇ ਪੈ ਜਾਂਦਾ, ਇੱਥੋਂ ਕੁੱਟਦਾ ਉੱਥੇ ਪੈ ਜਾਂਦਾ, ਉੱਥੇ ਕੌਣ ਪਾਉਂਦਾ? ਪਰਮੇਸ਼ਰ ਹੀ ਪਾਉਂਦਾ। ਪਰਮੇਸ਼ਰ ਦਾ ਵਿਰੋਧ ਕੀਤਾ ਸੀ ਅਸਲ 'ਚ ਉਹਨੇ, ਪਰਮੇਸ਼ਰ ਦੀ ਰਜ਼ਾ ਦਾ ਵਿਰੋਧ ਕੀਤਾ ਸੀ, ਸੱਚ ਦਾ ਵਿਰੋਧ ਕੀਤਾ ਸੀ, ਵੇਦ ਦਾ ਵਿਰੋਧ ਕੀਤਾ ਸੀ, ਸਜ਼ਾ ਮਿਲ ਗਈ। ਸਾਕਤ ਸੀ, ਸਾਕਤ ਤੇ ਪ੍ਰਹਾਰ ਕਰਨਾ, ਗਰਭ ਤੇ ਪ੍ਰਹਾਰ ਕਰਨਾ, ਹੰਕਾਰ ਸੀ, ਗਰਭ ਸੀ, ਉਹ ਤੇ ਪ੍ਰਹਾਰ ਕਰਨਾ, ਉਹਦਾ ਕੰਮ ਪਰਮੇਸ਼ਰ ਦਾ ਹੀ ਹੈ, ਉਹਨੇ ਕਰਤਾ ਪ੍ਰਹਾਰ। ਐਸਾ ਪ੍ਰਹਾਰ ਕੀਤਾ ਜ਼ਮੀਨ 'ਚ ਧਸੋਤਾ, ਦੀਂਦਾ ਹੀ ਨਹੀਂ ਉੱਪਰ ਕੀ ਹੈ। ਇੱਕੋ ਹੀ ਪ੍ਰਹਾਰ ਨਾਲ ਜ਼ਮੀਨ ਦੇ ਵਿੱਚ ਧਸੋਤਾ, ਉੱਤੇ ਮਿੱਟੀ ਫਿਰ ਗਈ, ਦੀਂਦਾ ਹੀ ਨਹੀਂ ਇੱਥੇ ਕੋਈ ਕਿੱਲਾ ਥਾ ਵੀ। ਹਾਂਜੀ, ਬਾਕੀ ਅੱਗੇ ਰਹਿ ਗਿਆ। ਹੁਣ ਪਾਣੀ ਦੀ ਗੱਲ ਆ ਗਈ, ਖੇਹ ਧੋਣੇ ਵਾਲਾ ਪਾਣੀ, ਉਹ ਵੀ ਹੈਗੇ ਨੇ, ਉਹ ਵੀ ਉਹ ਸੰਤ ਨੇ ਜਿਨ੍ਹਾਂ ਨੇ ਕਿਹਾ ਔਰਤਾਂ ਤੇ ਦੂਰੀ ਬਣਾ ਕੇ ਰੱਖੋ। ਉਹ ਪਾਣੀ ਵਾਲੇ ਨੇ, ਖੇਹ ਧੋਣੇ ਵਾਲੇ ਨੇ, ਇਹਨਾਂ ਤੇ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਸੰਤਾਂ ਨੂੰ। ਐਸੇ ਵੀ ਸੰਤ ਨੇ, ਉਹਨਾਂ ਦੇ ਵੀ ਬਿਆਨ ਆਏ ਨੇ। ਇਹ ਕਮ ਸੇ ਕਮ ਪਾਣੀ ਵਾਲੇ ਨੇ। ਖੇਹ ਜਿਹੜੀ ਅੱਖਾਂ ਛਿੱਟੇ ਮਾਰੇ ਤਾਂ ਖੇਹ ਦੇ ਇਹਨਾਂ ਨੇ ਇਕੱਠੇ ਕਰਕੇ ਉਹ ਖੇਹ ਲਾਤੀ, ਗਾਹਾਂ ਨੂੰ ਗਿਆਨ ਦਿੱਤਾ ਵੀ ਇਹਨਾਂ ਨਾਲ ਦੂਰੀ ਪਰੇ ਰੱਖੋ ਬਣਾ ਕੇ, ਇਹਨਾਂ ਨਾਲ ਐਦਾਂ ਨਹੀਂ ਗੱਲਾਂ ਕਰੀਦੀਆਂ ਜਿਵੇਂ ਤੁਸੀਂ ਕਰਦੇ ਹੋ ਭੋਰਿਆਂ 'ਚ ਲਿਜਾ ਕੇ ਕੱਲਿਆਂ ਨਾਲ। ਜੋ ਕੋ ਅੱਵਲ ਤਾਂ ਇਹਨਾਂ ਨੂੰ ਲੋੜ ਨਹੀਂ ਜ਼ਿਆਦਾ ਕਰਨੀ, ਸੰਗਤ 'ਚ ਬੈਠਿਆਂ ਦੇ ਨਾਲ ਹੀ ਗੱਲ ਕਰੀਦੀ ਹੁੰਦੀ ਹੈ। ਸੰਗਤ ਦੇ ਵਿੱਚ ਬੈਠ ਕੇ ਬਚਨ ਕਰੋ ਜੇ ਕਰਨਾ, ਉਹ ਉੱਥੇ ਵਿਚਾਰ ਹੋਊਗਾ। ਉਹਨਾਂ ਨੇ ਚੰਗੀ ਗੱਲ ਕਹੀ ਹੈ, ਉਹ ਇਦੋਂ ਗਾਹਾਂ ਦੀ ਗੱਲ ਹੈ, ਠੀਕ ਗੱਲ ਕਹੀ ਹੈ ਉਹਨਾਂ ਨੇ ਜਿਹੜੀ ਕਹੀ ਹੈ। ਉਹ ਅਗਲੀ ਸਟੇਜ ਦੇ ਸੰਤ ਨੇ, ਇਹਦੇ ਨਾਲੋਂ ਅਗਲੀ ਸਟੇਜ ਆ ਉਹਨਾਂ ਦੀ,
ਪਾਣੀ ਵਾਲੀ
ਪਾਣੀ ਵਾਲੀ ਸਟੇਜ ਆ ਉਹਨਾਂ ਦੀ। ਇਹ ਗੱਲ ਉਹਨਾਂ ਦੀ ਪਾਣੀ ਵਾਲੀ ਹੈ। ਇਹਦਾ ਮਤਲਬ ਇਹ ਨਹੀਂ ਹੈ ਦੋ ਉਹਨਾਂ ਕੋਲ ਅੱਗੇ ਗਿਆਨ ਨਹੀਂ ਹੋ ਸਕਦਾ, ਅੱਗੇ ਵੀ ਹੋਵੇ, ਅੱਗੇ ਵੀ ਜਾ ਸਕਦੇ ਨੇ, ਪਰ ਆਹ ਗੱਲ ਪਾਣੀ ਵਾਲੀ ਹੋਈ ਹੈ ਉਹਨਾਂ ਦੀ, ਇੰਨਾ ਗਿਆਨ ਪਾਣੀ ਵਾਲਾ ਹੀ ਹੈ। ਇਹ ਤੋਂ ਗਾਹਾਂ ਦਾ ਜਾ ਹੋਊ, ਉਹਦੀ ਸਟੇਜ ਹੋਰ ਹੋਊ। ਹਾਂਜੀ,
ਸੀਰਾ ਤਾਤਾ ਵੀ ਹੋ ਜਾਵੇ।
ਕਿਉਂਕਿ ਸੀਰਾ ਤਾਤਾ ਹੁੰਦਾ ਨਾ ਉਹ ਪਾਣੀ, ਪਾਣੀ ਗੁੱਸਾ ਵੀ ਆ ਜਾਂਦਾ, ਕ੍ਰੋਧ ਵੀ ਆ ਜਾਂਦਾ ਜੀ, ਠੰਡਾ ਵੀ ਹੋ ਜਾਂਦਾ, ਭੈ ਭੀਤ ਵੀ, ਡਰਦਾ ਵੀ ਹੁੰਦਾ। ਸੱਚ ਬੋਲਣ ਵਾਸਤੇ ਨਿਰਭੈ ਹੋਣਾ ਜ਼ਰੂਰੀ ਹੈ। ਅਗਲੀ ਸਟੇਜ ਵਾਸਤੇ ਮੌਤ ਨੂੰ ਗਲੇ ਲਾਉਣਾ ਜ਼ਰੂਰੀ ਹੈ। ਸੀਰਾ ਜਿਹੜਾ ਹੋ ਜਾਂਦਾ, ਠੰਡਾ ਹੋ ਜਾਂਦਾ, ਜਿਹੜਾ ਡਰ ਜਾਂਦਾ, ਭੈ ਭੀਤ ਹੋ ਜਾਂਦਾ, ਜਿਹ 'ਚ ਗਿਆਨ ਦੀ ਪ੍ਰਚੰਡਤਾ ਨਹੀਂ ਹੈ, ਠੰਡਾ ਗਿਆਨ ਹੈ ਜਿਹਦਾ, ਸ਼ਾਂਤੀ ਵਾਲਾ ਗਿਆਨ ਹੈ, ਉਹ ਨਹੀਂ ਗਾਹਾਂ ਜਾ ਸਕਦਾ। ਜਿਹੜਾ ਪੁੰਨ ਪਾਪ ਨੂੰ ਮੰਨਦਾ ਹੀ ਨਹੀਂ ਗਾਹਾਂ ਉਹ ਜਾਂਦਾ। ਫਿਰ ਗਾਹਾਂ ਦਾ ਉਹ ਜਾਂਦਾ। ਹੁਣ ਸ਼ਿਵ ਹੈ ਜਿਹੜਾ, ਸ਼ਿਵ ਸਾਰਿਆਂ ਨੂੰ ਮਾਰਦਾ, ਤਮੋਗੁਣੀ ਸ਼ਕਤੀ ਹੈ। ਤਮੋਗੁਣੀ ਵੀ ਓਨਾ ਹੀ ਹੈ, ਸਤੋਗੁਣੀ ਵੀ ਓਨਾ ਹੀ ਹੈ।
ਰਜਗੁਣ, ਤਮਗੁਣ, ਸਤਗੁਣ ਤੇ ਉੱਪਰ ਹੈ, ਤਿੰਨੇ ਉਹਦੇ ਵਿੱਚ ਹੀ ਨੇ। ਮਾਰਦਾ ਵੀ ਆਪ ਹੈ, ਪੈਦਾ ਵੀ ਆਪੇ ਕਰਦਾ, ਪਾਲਣਾ ਵੀ ਆਪੇ ਕਰਦਾ, ਤੇ ਤਮੋਗੁਣੀ ਵੀ ਤਾਂ ਆਪ ਹੀ ਹੈ। ਇਹ ਜਿਹੜੇ ਪਾਣੀ ਵਾਲੇ ਨੇ ਤਮੋਗੁਣੀ ਨਹੀਂ ਬਿਲਕੁਲ, ਇਹ ਸਤੋ ਗੁਣੀ ਨੇ ਇਕੱਲੇ ਹੀ, ਸੀਰਾ ਤਾਤਾ ਹੋਣ ਵਾਲੇ ਹੀ ਨੇ। ਜੇ ਤਮੋਗੁਣ ਨਹੀਂ ਜਿੰਨਾ ਚਿਰ ਚਾਹੁੰਦਾ, ਉਹ ਤਮੋਗੁਣ ਨੂੰ ਪਾਪ ਸਮਝਦੇ ਨੇ, ਤੇ ਪਾਪ ਤਾਂ ਫਿਰ ਪਰਮੇਸ਼ਰ ਵੀ ਪਾਪੀ ਹੋਇਆ। ਉਹ ਪੁੰਨ ਪਾਪ ਨੂੰ ਇਹ ਸਮਝਦੇ ਨੇ, ਅਜੋ ਇਹ ਸਮਝਦੇ ਨੇ ਵੀ ਮੈਂ ਕੁਛ ਕਰ ਸਕਦਾ, ਅਗਿਆਨਤਾ ਇੱਥੇ ਹੈ। ਜੋ ਹੱਥ ਨਾਲ ਕੁਛ ਕਰਦੇ ਨੇ ਉਹ ਕਰਮ ਦੇ ਵਿੱਚੋਂ ਜਨਮ ਮੰਨਦੇ ਨੇ। ਜੋ ਅਸੀਂ ਕਰਦੇ ਹਾਂ ਕਰਮ, ਉਹਦੇ 'ਚ ਮੰਨਦੇ ਨੇ ਅਸੀਂ ਕਰ ਸਕਦੇ ਹਾਂ, ਅਸੀਂ ਆਪਣੀ ਮਰਜ਼ੀ ਨਾਲ ਕੀਤਾ। ਉਹਨਾਂ ਨੂੰ ਕਰਾਉਣ ਵਾਲੇ ਦਾ ਨਹੀਂ ਪਤਾ। ਸਭ ਕੁਝ ਪਰਮੇਸ਼ਰ ਦੀ ਮਰਜ਼ੀ ਨਾਲ ਹੁੰਦਾ। ਮੂੰਹ ਤੋਂ ਤਾਂ ਕਹਿੰਦੇ ਨੇ, ਅੰਦਰੋਂ ਨਹੀਂ ਮੰਨਦੇ, ਜੋ ਵਿਸ਼ਵਾਸ ਨਹੀਂ ਉਹਨਾਂ 'ਚ ਹੈ, ਉਹਨਾਂ ਸੰਤਾਂ ਦੇ ਵਿੱਚ। ਜਿੱਦਣ ਇਹ ਵਿਸ਼ਵਾਸ ਹੋ ਗਿਆ ਵੀ ਅਸੀਂ ਤਾਂ ਕਠਪੁਤਲੀਆਂ ਨੱਚਦੀਆਂ, ਨਚਾਉਣੇ ਵਾਲਾ ਕੋਈ ਹੋਰ ਹੈ, ਕਰਵਾਉਣ ਵਾਲਾ ਕੋਈ ਹੋਰ ਹੈ, ਉੱਦਣ ਉਹ ਗਾਹਾਂ ਦਾ ਗਿਆਨ ਹੋਊ, ਉੱਦਣ ਚੌਥੇ, ਉੱਦਣ ਜੰਮਣ ਮਰਨ ਤੋਂ ਗਾਹਾਂ ਹੋਣਗੇ, ਪਹਿਲਾਂ ਨਹੀਂ ਹੋ ਸਕਦੇ। ਜਿੰਨਾ ਚਿਰ ਪੁੰਨ ਪਾਪ 'ਚ ਫਸੇ ਹੋਏ ਨੇ, ਓਨਾ ਚਿਰ ਪਾਣੀ ਦੀ ਅਵਸਥਾ ਤੱਕ ਰਹਿਣਗੇ, ਗਾਹਾਂ ਨਹੀਂ ਜਾ ਸਕਦੇ। ਤੇ ਜਿਹੜਾ ਚੌਥੀ ਅਵਸਥਾ ਹੈ, ਚੌਥੀ ਅਵਸਥਾ ਦੇ ਵਿੱਚ ਜਾ ਕੇ ਇਹ ਹੈ ਕਿ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜੈਸਾ ਹਰ ਹੀ ਹੋਏ ਹੈ, ਇਹ ਹੈ ਸਰੂਪਤਾ।
ਸਰੂਪਤਾ, ਸੁਜੁਜਤਾ, ਸਰੂਪਤਾ।
ਸਰੂਪਤਾ ਵੀ ਹੈ, ਸਜੁਜਤਾ ਵੀ ਇਕੱਠਾ ਹੋ ਗਿਆ, ਸਮੀਪਤਾ ਵੀ ਇਕੱਠਾ ਹੀ ਹੋ ਗਿਆ। ਇੱਥੇ ਚਾਰੇ ਇਕੱਠੇ ਹੀ ਨੇ, ਇੱਥੇ ਆ ਕੇ ਚਾਰੇ ਇਕੱਠੇ ਹੁੰਦੇ ਨੇ। ਥੱਲੇ ਤਾਂ ਮੁਕਤੀ ਹੈ ਉਹ ਨਹੀਂ, ਇੱਥੇ ਆ ਕੇ ਮੁਕਤੀ ਹੈ ਅਸਲ ਦੇ ਵਿੱਚ। ਥੱਲੇ ਮੁਕਤੀ ਨਹੀਂ ਹੈ ਕਿਤੇ ਵੀ, ਨਾ ਤਾਂ ਪਾਣੀ 'ਚ ਆ ਕੇ ਮੁਕਤੀ ਹੋਈ ਹੈ, ਮੁਕਤੀ ਤਾਂ ਇੱਥੇ ਆ ਕੇ ਹੀ ਹੋਣੀ ਹੈ। ਹਰ ਜਨ ਐਸਾ ਚਾਹੀਏ।
ਜੈਸਾ ਹਰਿ।
ਚਾਰ ਸਟੇਜਾਂ ਜ਼ਰੂਰ ਨੇ, ਚਾਰ ਪਦਾਰਥ ਜ਼ਰੂਰ ਨੇ, ਪਰ ਮੁਕਤੀ ਇੱਕੋ ਹੀ ਹੈ। ਜਦ 1 ਰੁਪਈਆ ਇਕੱਠਾ ਕਰਨਾ ਆਪਾਂ ਨੇ, 25 ਪੈਸੇ ਜੋੜ ਲਏ, ਰੁਪਈਆ ਤਾਂ ਹੋਇਆ ਨਹੀਂ, ਤੇ ਮੁਕਤੀ ਤਾਂ 1 ਰੁਪਈਏ ਨਾਲ ਮਿਲਣੀ ਹੈ। ਮੁਕਤੀ ਦੀ ਕੀਮਤ 1 ਰੁਪਈਆ, ਤੇ 25 ਪੈਸੇ ਹੋ ਗਏ, ਕੁਛ ਤਾਂ ਹੋਇਆ ਨਾ ਕੋਲ। ਤੇ 25 ਹੋਰ ਜੋੜ ਲਏ ਉਹਨੇ, 50 ਪੈਸੇ ਹੋ ਗਏ, ਕੁਝ ਜ਼ਿਆਦਾ ਹੋ ਗਿਆ, ਜ਼ਿਆਦਾ ਨੇੜੇ ਚਲਿਆ ਗਿਆ ਟਾਰਗੇਟ ਦੇ। ਤੇ 25 ਪੈਸੇ ਹੋਰ ਜੋੜ ਲਏ, ਹੋਰ ਨੇੜੇ ਚਲਿਆ ਗਿਆ ਟਾਰਗੇਟ ਦੇ, 75 ਪੈਸੇ ਹੋ ਗਏ।
ਤੇ ਜਦੋਂ ਪੂਰਾ ਹੀ ਰੁਪਈਆ ਹੋ ਗਿਆ ਫਿਰ ਮੁਕਤੀ ਹੋ ਗਈ, ਫਿਰ ਤਾਂ ਸੌਦਾ ਮਿਲ ਗਿਆ,
ਖਰਾ ਤਾਂ ਖਜ਼ਾਨੇ ਪੈ ਗਿਆ,
ਫਿਰ ਖਰਾ ਖਜ਼ਾਨੇ ਪੈ ਗਿਆ। ਤੇ ਨਹੀਂ ਤਾਂ ਪਹਿਲਾਂ ਕੀ ਹੋਇਆ? ਪਵਿੱਤਰ ਹੋਇਆ, ਫਿਰ ਪਵਿੱਤਰ ਹੋਇਆ, ਫਿਰ ਪਵਿੱਤਰ ਹੋਇਆ, ਤਿੰਨ ਸਟੇਜਾਂ ਹੋ ਗਈਆਂ ਨਾ। 25 ਪੈਸੇ ਪਵਿੱਤਰ ਹੋਇਆ, ਫਿਰ 50 ਪੈਸੇ ਪਵਿੱਤਰ ਹੋਇਆ, ਫਿਰ 75 ਪੈਸੇ ਪਵਿੱਤਰ ਹੋ ਗਿਆ, ਫਿਰ ਪੁਨੀਤ ਹੋ ਗਿਆ। ਬਸ ਫਿਰ ਜੈਸਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ।
ਜੈਸਾ।
ਇਹ ਚਾਰੇ ਸਟੇਜਾਂ ਨੇ, ਚਾਰੇ ਮੁਕਤੀਆਂ ਨੇ, ਚਾਰ ਕਿਸਮ ਦੀ ਸੋਝੀ ਹੈ। ਜਿਉਂ ਜਿਉਂ ਸੋਝੀ ਵਧੀ ਜਾਊਗੀ, 50 ਪੈਸੇ ਤਾਂ ਸਾਡਾ ਪਵਿੱਤਰ ਹੋ ਜਾਣਾ ਗੁਰਬਾਣੀ ਨਾਲ ਅਸੀਂ, ਬਲਕਿ 75 ਪੈਸੇ ਹੋ ਜਾਣਾ। 50 ਪੈਸੇ ਨਹੀਂ, 75 ਪੈਸੇ ਤੱਕ ਹੋ ਸਕਦੇ ਹਾਂ ਅਸੀਂ ਗੁਰਬਾਣੀ ਨਾਲ ਪਵਿੱਤਰ। ਪਰ ਜਿਹੜੇ 25 ਪੈਸੇ ਨੇ ਔਖੇ ਨੇ, ਉਹ ਵੀ ਨਾਮ ਨਾਲ ਹੋਣਗੇ। ਉਹ ਗਾਹਾਂ ਵਾਲੇ 25 ਪੈਸੇ ਔਖੇ ਨੇ, ਉਹ ਸਿੱਧੇ ਨਾਮ ਨਾਲ ਹੋਣਗੇ। ਉਹ ਫਿਰ ਬਿਨਾਂ ਕੰਨਾਂ ਦੇ ਸੁਣਨ ਵਾਲਾ ਜਿਹੜਾ ਸੰਪਰਕ ਹੈ ਨਾ। ਤੇ ਦੇਵਲੋਕ ਦੇ ਵਿੱਚ ਮੁਕਤੀ ਵਾਲੇ, ਮੁਕਤੀ 75 ਪੈਸੇ ਨਾਲ ਵੀ ਮਿਲ ਜਾਂਦੀ ਹੈ। ਉਹ ਮੁਕਤੀ 'ਚ ਇੱਕ ਜਨਮ ਲੈਣਾ ਪੈਂਦਾ, ਉਹ ਮੁਕਤੀ ਹੁੰਦੀ ਹੈ ਨਾ। ਇੱਕ ਜ਼ਰੂਰ ਹੋ ਗਿਆ, ਉੱਗਿਆ ਨਹੀਂ। ਉਹ ਮੁਕਤੀ 'ਚ ਇੱਕ ਤਾਂ ਹੋਇਆ ਹੋਇਆ ਜ਼ਰੂਰ ਹੈ, ਪਰ ਅਜੇ ਉੱਗਿਆ ਨਹੀਂ।